ਚੱਲ ਓਏ ਗੱਲ ਸੁਣ, ਖਰਚਾ ਡਾਕਟਰ ਹੁਣ ਮਸਲਾ ਅੜ ਗਿਆ।
47 ਲੈ ਯਾਰ, ਰਹਿਣ ਦੇ ਯਾਰ। ਓਏ ਹੋ ਗਈ ਹੁਣ, ਹੋ ਗਈ।
ਗੱਲ ਸੁਣ, ਇਹ ਸਾਡੀ ਵੀ ਦਿੱਕਤ ਸਾਡੀ।
ਰਹਿਣ ਦੇ। ਓ ਨਹੀਂ ਨਹੀਂ, ਮੈਨੂੰ ਪਤਾ ਯਾਰ, ਜਿਹੜਾ ਕੰਨਾਂ 'ਚ ਫੂਕਾ ਮਾਰਦੇ ਸੀ।
ਆ ਗੱਲ ਸੁਣ ਨਾ,
ਕੋਈ ਗੱਲ ਨਹੀਂ, ਲੈ ਆ ਲੈ।
ਇਹ ਘੜੀ ਬੰਨੀ ਅੱਜ ਤੇਰੀ 1000 ਦੀ ਵੇਚਦੇ ਆ ਬੱਕਰੀ।
ਨਾ
ਮਰਜ਼ੀ ਤੇਰੀ ਆ, ਹੁਣ ਮੇਰੀ ਨਹੀਂ।
ਨਾ, ਕੋਈ ਨਹੀਂ, ਕੋਈ
ਡਾਕਟਰ ਨੂੰ ਬੱਕਰੀ ਦੇਣੀ ਆਪਣੇ ਰੱਖੂਗਾ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਹੀ ਨਹੀਂ, ਕੋਈ ਨਹੀਂ, ਕੋਈ
ਆ ਖੜਾ ਬਾਬਲੀ ਡਾਕਟਰ
ਸਾਡੀ ਕਿਹੜਾ ਸਿੱਟੀ ਹੋਈ, ਸਾਡੀ ਵੀ ਰੱਖੀ ਹੋਈ ਆ। ਜੇ ਰੱਖੀ ਹੋਈ ਤਾਂ ਹੀ 35 ਲਾਇਆ, ਤੇ ਜੇ ਸਿੱਟੀ ਹੋਈ ਹੁੰਦੀ ਤਾਂ ਕਾਹਨੂੰ 35 ਲਾਉਂਦਾ?
ਨਹੀਂ, ਕੋਈ ਨਹੀਂ, ਕੋਈ ਨਹੀਂ।
ਬਾਈ, ਸਿੱਟਿਆ ਹੈ ਤਾਂ ਘਰੋਂ ਤੂੰ ਵੀ ਨਹੀਂ ਹੈਗਾ।
ਹੂੰ।
ਹਾਂ, ਤੂੰ ਵੀ ਨਹੀਂ ਸਿੱਟਿਆ ਹੋਇਆ, ਤੂੰ ਵੀ ਕੰਮ ਵਾਸਤੇ ਐ, ਤੂੰ ਵੀ ਕੰਮ ਕਰਦਾ, ਖੁੰਡਾ ਨਹੀਂ ਫਿਰਦਾ ਨਾਗ ਦੇ ਫਣ ਵਰਗਾ।
ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਬਿਲਕੁਲ। ਹੂੰ। ਬਿਲਕੁਲ।
ਹਾਂ
ਤੂੰ ਵੀ ਪਕਾਈ ਤਾਂ ਹੀ ਮਾਰਦਾ, ਜੇ ਤੇਰਾ ਕੁਝ ਬਣਨਾ।
ਹਾਂ, ਅੱਖਾਂ ਵਾਲਾ ਖੁੰਡਾ ਤੇਰੇ ਲਵੇ।
ਹੂੰ। ਨਹੀਂ, ਉਹ ਇਹ ਤਾਂ ਹੈ ਹੀ।
ਤੂੰ ਕਿਹੜਾ ਹੋਈ ਮਾਰਦਾ?
ਹੂੰ।
ਹੁਣ ਮੇਰਾ ਕੰਮ ਹੈ ਭਕਾਈ ਮਾਰਨਾ, ਬਣਿਆ ਹੋਇਆ ਮੈਂ ਘਰ ਬਾਰ ਛੱਡੀ ਫਿਰਦਾ, ਸਾਧ ਬਣਿਆ ਫਿਰਦਾ, ਰਾਤ ਕਿਤੇ ਦਿਨ ਕਿਤੇ।
ਉਹ ਤਾਂ ਹੈ ਹੀ। ਇਹ ਤਾਂ ਹੈ ਹੀ।
ਤੂੰ 2 ਦਿਨ ਛੱਡ ਕੇ ਦੇਖ।
ਹੂੰ।
ਉਹ ਸਾਡਾ ਵੀ ਛੱਡਿਆ ਹੋਈ ਆ।
ਨਾ ਨਾ, ਤੂੰ ਨਹੀਂ ਛੱਡ ਸਕਦਾ। ਮੈਂ ਤਾਂ ਚੂਰੀ ਰਾਤ ਕੱਟੂੰਗਾ, ਤੂੰ ਕੱਟ। 8 ਰਾਤਾਂ ਉਰੀ ਆ ਮੈਂ, ਨਾ ਜਮਾ ਨਹੀਂ ਜਾਂਦਾ,
ਹੂੰ, ਨਹੀਂ, ਸਹੀ ਆ, ਸਹੀ ਆ।
ਨਾਲੇ ਰੋਟੀ ਨਹੀਂ ਖਾਂਦਾ, ਭੁੱਖਾ ਤੇ ਹੈ ਲੈ ਕੱਟ, ਪਾਣੀ ਵੀ ਨਾ ਪਿਆਈ।
ਬਿਲਕੁਲ।
ਹਾਂ, ਦੱਸ ਕਿੱਧਰ ਨੂੰ ਜਾਂਦਾ ਹੈ?
ਹੂੰ।
ਕਿੱਧਰ ਨੂੰ ਜਾਣਾ, ਜਿੱਧਰ ਨੂੰ ਜਾਣਾ ਚੱਲ।
ਹੁਣ ਮੈਂ ਕੀ ਕਰਾਂ ਯਾਰ, ਸਿਰੇ ਦਾ ਮੁੱਲ ਲਾਤਾ ਹੈ।
ਨਹੀਂ,
ਇੱਕੋ ਹੀ ਦੱਸ ਦੇ ਕਿੰਨੇ ਦੀ ਵੇਚਣੀ ਹੈ?
ਤੈਨੂੰ ਦੱਸਤਾ ਬਸ।
ਦੱਸ ਤਾਂ
ਕੀ ਦੱਸਤਾ?
2000 ਘੱਟ।
2000 ਘੱਟ 50 ਦੀ ਦਊਂਗਾ, ਇਦੋਂ ਘੱਟ ਨਹੀਂ ਦੇਣੀ।
ਨਹੀਂ, ਬੱਕਰੀ ਬਾਹਲੀ ਚੰਗੀ ਆ, ਉਹਦੀ ਗੱਲ ਨਹੀਂ ਹੈ।
ਆਪਾਂ ਮੰਗੇ ਹੀ ਜਾਇਜ਼ ਨੇ।
ਆਏ ਮੰਗੀ ਜਾਏ ਜਾਂ ਉਹੀ ਭਕਾਈ ਮਾਰੀ ਜਾ, ਉਹਦਾ ਕੀ ਫਾਇਦਾ?
ਜੇ ਉਹੀ ਕਹਿੰਦੇ ਵੀ ਪਹਿਲੇ
ਮੱਟੀ ਲਾ ਦਿਆਂ ਸੌਣ ਦੀਆਂ ਝੜੀਆਂ। 2 ਘੱਟ 40 ਦੀ ਦਿੰਨਾ।
ਨਾ।
ਚਲੋ ਚੱਲੀਏ, ਪੂਰੀ 40 ਦੀ ਦਿੰਨਾ।
ਹੂੰ। ਹੂੰ।
ਆ ਚੱਲੀਏ। ਇੱਕ ਗੱਲ ਹੋਰ ਹੈ, ਮਦਾਰੀ ਜੋ ਜਦ ਇੱਥੋਂ ਡਿੰਗ ਤੋਂ ਅਸੀਂ ਪਰਾਂ ਹੋ ਗਏ ਨਾ, ਫੇਰ ਬੱਕਰੀ ਨਹੀਂ ਲੈਂਦੇ।
ਹੂੰ। ਨਾ, ਜਮੇ ਹੀ ਨਹੀਂ, ਜਮੇ ਹੀ ਨਹੀਂ।
ਨਾ, ਅਸੀਂ ਦੇਣੀ ਹੋਈ ਨਹੀਂ।
ਇਹ ਵੀ ਨਜ਼ਰਬੰਦੀ ਦਾ ਖੇਡ ਹੈ।
ਉਹ ਤਾਂ ਹੈ ਹੀ ਹੈ।
ਮਦਾਰੀ ਕਹਿੰਦਾ ਮੈਂ ਪੈਰਾਂ ਦੀ ਮਿੱਟੀ ਨਾ ਛੱਡ ਕੇ ਜਾਈ।
ਬਿਲਕੁਲ ਬਿਲਕੁਲ, ਸਹੀ ਗੱਲ ਆ।
ਉਹ ਤੋਂ ਬਾਅਦ ਕਹੇਗਾ ਵੀ ਲੈ ਜਾਓ 40 ਦੀ, ਅਸੀਂ ਬੱਕਰੀ ਨਹੀਂ ਲੈਣੀ, ਮਰਜ਼ੀ ਤੇਰੀ ਦੇਈ ਨਾ।
ਚਾਹੀਦੀ ਨਾ, ਕਦੇ ਵੀ ਨਹੀਂ। ਨਾ ਨਾ, ਕਦੇ ਵੀ ਨਹੀਂ।
ਹੁਣ 40 ਦੇ ਗਾਹਕ ਨੇ ਉਹ।
ਨਾ।
ਆਓ ਚੱਲੀਏ ਭਾਈ, ਪਰੇ ਹੋ ਜਾ ਬਾਈ, ਸਾਈਕਲ ਨਾ ਡਿੱਗ ਪਏ ਬਾਈ, ਸਾਈਕਲ ਨਾ ਡਿੱਗ ਪਏ। ਉਰੇ ਆ ਜਾ,
ਲੱਗਣਗੇ ਅੱਜ ਸਾਈਕਲ ਇਹ।
ਲੈ ਆ ਜਾ ਚੈਲ ਉਰੇ
ਨਹੀਂ ਆ ਜਾ। ਦੇਖੀ ਦੇਖੀ।
ਲੈ, ਉਰੇ ਆ ਜਾ ਬਬਲੀ, ਆ ਜਾ ਭਾਈ, ਕਿਤੇ ਮੇਰੇ ਗੈਲ ਪੈ ਜਾਣ, ਕੱਲੇ ਨੂੰ ਮਰਵਾ ਜੇ।
ਆ ਜਾ ਗੁਰਬਚਨ, ਆ ਜਾ।
ਕੋਈ ਨਹੀਂ, ਕੋਈ ਨੂੰ ਵੰਡ ਲਾਂਗੇ, ਵੰਡ ਲਾਂਗੇ ਥੋੜਾ ਥੋੜਾ।
ਫਿਰ ਸਾਈ ਸੂਈ ਪੱਤੇ ਦੀ ਚੱਕ ਲਾਂ।
ਨਾ, ਕੋਈ ਚੱਕਰੇ ਨਹੀਂ, ਤੂੰ ਇੱਕ ਨੇ ਦੱਸ, ਕੋਈ ਗੱਲੇ ਨਹੀਂ।
ਆ ਲੈ ਯਾਰ, ਆ ਲੈ, ਆ ਲੈ, ਆ ਲੈ, ਆ ਲੈ।
ਜ਼ਬਾਨ ਏ ਸਾਈ ਆ, ਜ਼ਬਾਨ ਏ ਸਾਈ ਆ, ਜ਼ਬਾਨ ਏ ਸਾਈ ਆ।
ਅੱਛਾ, ਨਹੀਂ ਹਰਾ ਕੱਖ ਵੀ ਲੋੜ। ਇਹ ਲੈ ਬਾਈ, ਗੱਲ ਸੁਣ ਲੈ ਮੇਰੀ, ਕੁਛ ਇਸ ਇਨਸਾਨ ਦੀ ਇੱਜ਼ਤ ਕਰੀ।
ਹਾਂ ਜੀ।
ਘੰਟਾ ਹੋ ਗਿਆ ਮੈਨੂੰ ਭਕਾਈ ਕੁੱਟਦੇ ਨੂੰ, ਤੁਹਾਡੇ ਲੋਕਾਂ ਪਿੱਛੇ ਭਕਾਈ ਕੁੱਟਣਾ ਮੇਰਾ ਕੰਮ ਹੈ।
ਬੱਕਰੀ ਦੇ ਦੇ, ਬੱਕਰੀ ਦੇ ਲੱਗ ਗਿਆ ਮੁੱਲ, ਉਹੀ ਲੋਕਾਂ ਦੇ ਨਾਲ ਲਵਾ ਟੁੱਲ।
ਹੂੰ। ਨਾ ਨਾ, ਜਮੇ ਹੀ ਨਹੀਂ। ਹੂੰ।
ਪੂਰੀ 42,000 ਦੀ ਤੇਰੀ ਮੈਨੇ ਬੱਕਰੀ ਦੇਤੀ, ਅੜੀਆਂ
ਨਾ
ਨਹੀਂ ਨਹੀਂ ਨਹੀਂ
ਛੱਡ ਦੇ
ਨਾ
ਨਹੀਂ ਨਹੀਂ ਨਹੀਂ
ਬਸ।
ਨਾ ਨਾ ਨਾ, ਜਮੇ ਹੀ ਨਹੀਂ, ਜਮੇ
ਨਹੀਂ ਮਖਾ,
ਹੁਣ
ਹੀ ਨਹੀਂ ਬੜੇ ਭਾਈ।
ਉਹ ਨਹੀਂ, ਉਹ ਨਹੀਂ
ਮੱਟੀ ਕੋਈ ਕਸਰ ਹੈ?
ਉਹ ਨਹੀਂ ਮਹਾ
ਨਹੀਂ ਨਹੀਂ ਮਹਾ ਨਹੀਂ।
ਕੋਈ ਮੱਟੀ ਕਸ
ਨਹੀਂ ਬੜੇ ਭਾਈ।
ਉਹ ਮਹਾ ਮਤਲਬ ਨਹੀਂ, ਉਹ ਨਹੀਂ ਨਹੀਂ ਨਹੀਂ
ਕਰ ਲੋ ਕਰ ਲੋ, ਹੁਣ ਕਮਾਲਾ ਨਾ ਕਰੇ।
ਨਾ ਨਾ ਮਹਾ ਨਹੀਂ,
ਨਹੀਂ, ਉਹ ਨਹੀਂ ਨਹੀਂ ਵੀਰੇ, ਨਹੀਂ ਸਹੀ ਨਹੀਂ ਗਾ।
ਚੈਲ ਕੋਈ ਕਸਰ ਛੱਡੀ ਮੈਨੇ?
ਸਾਡੇ ਅੱਗ ਤਾਂ ਬਹੁਤ ਗਾਹਾਂ ਟੱਪ ਗਿਆ।
ਉਹ ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਬੱਕਰੀ ਨੇ ਜਾਂ ਬਣਨਾ ਬਣਨਾ ਵੀ ਲੱਖ ਤੋਂ ਉੱਤੇ ਦੀ ਆ,
ਹਾਂ,
ਉਹ ਪਤਾ ਨਹੀਂ ਕਦ ਬਣੂਗੀ।
ਬੱਕਰੀ ਚੰਗੀ ਵਾਲੀ ਆ।
ਓਏ ਬਣਦੀਆਂ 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 ਬਹੁਤ ਦੂਰ ਵਗ ਜਾਂਦੀਆਂ ਨੇ ਇਹ।
ਉਹ ਇਹ ਤਾਂ 4 ਮਹੀਨਿਆਂ ਨੂੰ ਬਣੀ ਨਾ, ਇਹ ਤਾਂ 4 ਮਹੀਨਿਆਂ ਨੂੰ ਬਣੀ।
ਹਾਂ, ਇਹ ਰੱਬ ਦੀਆਂ ਦੇਣਾ ਦਾ ਕੋਈ ਪਤਾ ਨਹੀਂ ਕੀ ਬਣੂਗੀ, ਬਣੂਗੀ ਕਿ ਤਾਣਾ
ਉਹ ਕੋਈ ਨਹੀਂ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚਲੋ ਨਹੀਂ, ਉਹ ਤਾਂ ਗੱਲ ਸਹੀ ਹੈ।
ਤਣੂਗੀ, ਇਹ ਵੀ ਕੋਈ ਪਤਾ ਨਹੀਂ। ਤਾਣਾ ਵੀ ਤਣ ਕੇ ਲੰਘ ਜਾਂਦੀਆਂ ਨੇ। ਹਾਂ, ਬਣਨ ਦੀਆਂ ਗੱਲਾਂ ਛੱਡ।
ਨਾ ਚੱਲ ਕੋਈ
ਹਾਂ, ਇਹ ਕਿਸਮਤ ਮੁਕੱਦਰ
ਲੈਣ ਫਿਰ ਇੱਥੇ ਵੀ ਤੜਨਾ, ਉੱਥੇ ਵੀ ਤਣ ਦੇਣਾ ਨੇ।
ਨਾ ਨਾ ਕੋਈ
ਹੈ।
ਜਿਹੜਾ ਉਰੇ ਤੜਨਾ ਉਹੀ ਉੱਥੇ ਤਣ ਦੇਣਾ ਨੇ।
ਨਾ ਗੱਲ ਗਲਤ ਨਹੀਂ ਹੈਗੀ,
ਚੱਲ ਕੋਈ ਨਹੀਂ,
ਲੈ
ਬੱਕਰੀ ਦੇ ਦੇ ਹੁਣ, ਦੇ ਦੇ।
ਮਹਾ ਨਹੀਂ
ਨਹੀਂ ਨਹੀਂ,
ਲੈ ਹੁਣ ਸਹੀ ਇਹ ਦੱਸ ਦੇ ਫਿਰ ਕਿੰਨੇ ਦੀ ਦੇਣੀ ਹੈ ਮੈਨੂੰ ਇੱਕ ਨਿਸ਼ਾਨੇ ਚ, ਨਾੜੀ ਨਾ ਕਰ।
ਕਾਲੇ ਕੱਟ। ਮੈਂ ਤਾਂ ਦੱਸਤਾ ਦਿੱਤਾ 47 ਦੀ ਦੇ ਲੈ
ਲੈ ਜਾ।
6 ਉੱਤੇ 40 ਦੀ
40 ਤੇ 7।
ਉਹ ਤਾਂ ਤੂੰ ਮੰਗੀ ਹੋ ਜਾਂਦਾ ਯਾਰ,
ਨਾ ਨਾ, 50 ਮੰਗਿਆ, ਠੀਕ ਆ, ਨਜਾਇਜ਼ ਨਹੀਂ ਮੰਗਿਆ ਨਾ, ਬਿਲਕੁਲ ਨਹੀਂ ਕਿਹਾ ਹੀ ਨਹੀਂ ਨਾ, ਤੈਨੂੰ ਦੱਸਤਾ ਬਸ, ਜੇ ਤਾਂ ਦਿਲ ਕਰਦਾ ਲੈ ਜਾਓ, ਨਹੀਂ ਤੁਹਾਡੀ
47 ਦਾ ਇੱਥੇ ਮੰਗੀ ਹੋ ਜਾਂਦੇ। ਮੈਨੂੰ ਹੁਣ ਖੁੱਲ ਕੇ ਦੱਸ, ਅੰਦਰ ਆ ਕੇ ਦੱਸ ਵੀ ਕਿੰਨੇ ਦੀ ਦੇਣੀ ਹੈ। ਮੈਨੂੰ ਇੱਕੋ ਹੀ ਦੱਸ ਦੇ ਵੀ ਕਿੰਨੇ ਦੀ ਦੇਣੀ ਹੈ।
ਤੈਨੂੰ ਦੱਸਤਾ ਹੁਣ, ਦੱਸੀ ਤਾਂ ਜਾਂਦੇ ਆ,
ਮੈਂ ਦੱਸਤਾ ਦੱਸਤਾ
ਕੀ ਆ?
ਉਹ ਦੱਸੀ ਤਾਂ ਜਾਂਦੇ ਆ।
47 ਦੀ ਦੇਣੀ, 47 ਦੀ ਦੇਣੀ।
47 ਦੀ ਦਵਾਂਗੇ ਤੂੰ ਘੱਟ
42.5 ਦੀ ਦੇਣੀ ਹੈ,
ਨਾ
ਨਹੀਂ ਮੈਂ ਕਿਹਾ
ਪੂਰੀ 43 ਦੀ ਦੇਣੀ ਹੈ, ਤਿੰਨ ਉੱਤੇ 40 ਦੀ।
ਨਹੀਂ।
ਨਾ,
ਹੁਣ ਕੀ ਕਰਾਂ ਬਾਬਲੀ ਭਲਾ, ਇਹ ਮਰਵਾਉਣਾ ਵਿਚਾਰਾ।
ਹੂੰ ਨਹੀਂ ਚੱਲ ਕੋਈ ਨਹੀਂ, 5-4 ਹਜ਼ਾਰ ਦੀ ਕੋਈ ਗੱਲ ਨਹੀਂ ਹੈ, ਕੋਈ ਨਹੀਂ, ਕੋਈ ਨਹੀਂ ਤੁਹਾਡਾ।
ਓਏ ਐਡਾ ਅੜੀ ਖੁਰ ਬੰਦਾ
ਇਹਦੇ ਟੌਰਾ ਦੂਜੇ ਲੋਟ ਬੰਨਿਆ
ਭਗਤ ਸਿੰਘ ਵਾਲਾ,
ਹਾਂ, ਬਸ ਤੁਹਾਡੀ ਵਾਲਾ ਨਹੀਂ ਸੀ।
ਹਾਂ ਹੂੰ
ਉਹ ਤਾਂ ਭਗਤੇ ਬੰਦਾ ਸੀ।
ਚਲੋ
ਹੁਣ ਕੀ ਕਰਾਂ, ਅੱਖਾਂ ਨਾ ਮਾਰ ਮੇਰੇ ਕੰਨੀ, ਇਹਨੂੰ ਮਾਰ, ਇਹਦੇ ਕੰਨੀ, ਇਹਦੇ ਕੰਨੀ ਮਾਰ, ਇਹਨੂੰ ਸਮਝਾ।
ਤੈਂ ਹੀ ਤੈਂ ਦੇਖਣਾ ਹੁਣ
ਤਾਰ ਦਿਲਾਂ ਦੀ ਜੋੜ ਦਿਲਾਂ ਦੇ ਨਾਲ। ਹੇ ਕਿਵੇਂ ਕਰਾਂ?
ਜਿਵੇਂ ਕਰਨਾ ਕਰ।
ਬੱਕਰੀ ਵੇਚਣੀ ਹੈ ਕਿ ਹਾਸੀ ਮਜ਼ਾਕ ਕਰਨਾ?
ਵੇਚਣੀ ਬਿਲਕੁਲ ਨਹੀਂ ਵੇਚਣੀ ਆ, ਵੇਚ ਦੇ।
ਇੱਕ ਸੱਟ ਚ ਵੇਚਦੇ ਆ, ਲੈ ਵੇਚਤੀ ਯਾਰ, ਉੱਤੇ 40 ਦੀ ਵੇਚਤੀ ਬਸ।
ਨਾ ਨਾ
ਨਾ ਨਾ ਨਾ ਨਾ ਨਾ ਨਾ
ਨਹੀਂ ਨਹੀਂ,
ਨਹੀਂ ਮਹਾ
ਨਹੀਂ ਬਸ
ਨਾ,
ਉਹ ਮਹਾ ਨਹੀਂ ਨਹੀਂ,
ਨਾ ਨਾ ਬੜੇ ਭਾਈ ਨਾ
ਓਏ ਬੱਸ ਕਰ।
ਉਹ ਨਹੀਂ ਮਹਾ
ਨਹੀਂ
ਓਏ ਨਹੀਂ ਕੀ ਇਹ
ਨਹੀਂ ਨਹੀਂ, ਮੰਨ ਲਾ,
ਉਹ ਮਹਾ
ਐਡੀ ਵੀਕੋ ਨਹੀਂ, ਉਹ
ਮੰਨ ਕਾ ਗੱਲ ਨਾ,
ਨਾ, ਕੋਈ ਨਹੀਂ, ਕੋਈ ਨਹੀਂ,
ਤੇਰੀ ਮਰਜ਼ੀ ਹੈ ਇਹ।
ਉਹ ਨਹੀਂ
ਕੋਈ ਗੱਲ ਨਹੀਂ, ਕੋਈ ਨਹੀਂ, ਲੈ ਕੋਈ ਨਹੀਂ,
ਹੁਣ ਤਾਂ ਫਰਕ ਵੀ
ਨਹੀਂ ਨਹੀਂ,
ਨਾ ਨਾ
ਮਰਜ਼ੀ ਤੇਰੇ ਨਾਲ ਆ।
ਫਰਕ ਜ਼ਿਆਦਾ ਜੇ।
ਮੰਗੇ ਯਾਰ ਪੂਰੇ ਆ, ਮੰਗੇ ਹੀ ਪੂਰੇ ਆ, ਕੋਈ ਨਜਾਇਜ਼ ਮੰਗੇ ਹੀ ਨਹੀਂ।
ਉਹ ਨਹੀਂ,
ਲਓ ਜੀ,
ਮੰਗੀ ਪੂਰੇ ਲੱਖ ਮੰਗ ਲੈਂਦੇ।
ਹਾਂ
ਆ ਯਾਰ ਪੂਣੀਆਂ ਪੂਰੀਆਂ ਕੱਤਤੀਆਂ, ਕਸਰ ਕਾਦੀ ਰਹਿ ਗਈ
ਹਾਂ,
ਕੋਈ ਨਹੀਂ
ਬਬਲੀ? ਹੋਰ ਕੱਤ ਦੀਏ
ਜਾਂ 45 ਦੀ ਕਰ ਯਾਰ।
ਜਾਂ ਹੋ ਗਈ ਹੋ ਗਈ ਹੋ ਗਈ ਹੋ ਗਈ
ਜੇ ਹੁਣ 2000 ਖਾਤਰ 1000 ਖਾਤਰ ਛੱਡੇਗਾ ਤੇਰੀ ਮਰਜ਼ੀ ਹੈ।
ਨਹੀਂ, ਮੈਂ ਕਹਾ ਆਈਏ
ਨਾ, ਕੋਈ
ਜਾ
ਹੋ ਗਈ।
ਨਹੀਂ, ਮੈਂ ਕਹਾ
ਉਹਦੀ ਇੱਜ਼ਤ ਕਰ ਕੁਛ ਬੰਦੇ ਦੀ, ਐਡੀ ਦੂਰੋਂ ਆਇਆ, ਤੁੰਗ ਵਾਲੀ ਤੋਂ ਆਇਆ ਬੰਦਾ, ਇੱਜ਼ਤ ਕਰ ਕੁਛ।
ਉਹ ਨਹੀਂ,
ਚੱਲ।
ਹਾਂ
ਚੱਲ
ਦੁਖੀ ਕਿਉਂ ਕਰਨਾ ਯਾਰ ਮੈਂ?
ਚੱਲ,
ਓਏ ਗੱਲ ਸੁਣ, ਖਰਚਾ ਡਾਕਟਰ ਹੁਣ ਮਸਲਾ ਅੜ ਗਿਆ।
ਹੋ ਗਈ, ਓਏ ਹੋ ਗਈ ਹੁਣ, ਹੋ ਰਾਜੂ ਬਾਈ ਯਾਰ ਰਹਿਣ ਦੇ ਯਾਰ, ਰਹਿਣ ਦੇ।
ਗੱਲ ਸੁਣ, ਇਹ ਸਾਡੀ ਵੀ ਸਾਡੀ ਆਹ ਗੱਲ ਸੁਣ ਨਾ,
ਉਹ ਨਹੀਂ ਨਹੀਂ, ਮੈਨੂੰ ਪਤਾ ਯਾਰ ਜਿਹੜਾ ਕੰਨਾਂ 'ਚ ਫੂਕਾ ਮਾਰਦੇ ਸੀ। ਕੋਈ ਗੱਲ ਨਹੀਂ, ਲੈ ਹਾਂ ਆ ਲੈ ਆ ਲੈ
ਇਹ ਕੜੀ ਬੰਨੀ ਅੱਜ ਤੇਰੀ। ਇਹ ਬੰਦਾ ਦੇਖ ਤੂੰ ਕੌਣ ਹੈ।
ਨਹੀਂ ਨਹੀਂ, ਠੀਕ
ਗੱਲ ਸੁਣ
ਬਾ ਠੀਕ ਆ।
ਆ।
ਡਾਕਟਰ ਜੇ 2 ਮਿੰਟ ਗੁੱਸੇ ਚ ਨਾ ਲੈ।
3 4 5 6 ਆ ਲੈ ਆ ਜਾ, ਖੁਸ਼ ਰਹੇ ਯਾਰ ਤੂੰ, ਆ ਲੈ।
ਹੁਣ ਤੈਨੂੰ 6 ਉੱਤੇ 40 ਓ ਦੇਣੇ, 6 ਉੱਤੇ 40 ਦੇਣੇ ਬਸ।
ਓਏ ਖੁਸ਼ ਨਹੀਂ ਯਾਰ, ਖੁਸ਼ ਰਹਿਣ ਦੇ ਬਾਈ ਨੂੰ ਯਾਰ, ਬਾਈ ਨੂੰ ਖੁਸ਼ ਰਹਿਣ ਦੇ ਯਾਰ, ਕੋਈ ਗੱਲ ਨਹੀਂ, ਛੱਡ ਦੇ ਯਾਰ।
ਨਾ ਯਾਰ, ਐਡੀ ਗੱਲ ਤਾਂ ਕੁਛ ਤਾਂ ਇੱਜ਼ਤ ਕਰੋ ਬੰਦੇ ਦੀ ਹੈ।
ਨਹੀਂ ਨਹੀਂ, ਗਿਣ ਲੈ ਬਾਈ ਯਾਰ, ਪੂਰਾ ਗਿਣ ਲੈ ਯਾਰ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ।
ਕੋਈ ਨਹੀਂ, ਕੋਈ ਗੱਲੇ ਨਹੀਂ,
ਗਿਣ ਗਿਣ ਬਾਈ ਯਾਰ,
ਗਿਣ,
ਉਹ ਕੋਈ ਨਹੀਂ।
ਆਪਾਂ ਉਹਨੂੰ ਨਾਰਾਜ਼ ਕਰਕੇ ਬੱਕਰੀ ਲਈ ਤਾਂ ਲਈ ਕੀ ਆ ਯਾਰ,
ਹਾਂ, ਨਾ ਨਾ, ਠੀਕ।
ਉਹ ਸਾਨੂੰ ਪਤਾ ਹੀ ਹੈ ਬੰਦਾ ਕਿ ਸਾਨੂੰ ਪਤਾ ਹੀ ਹੈ, ਅਗਲਾ ਹੱਥ ਦੱਬ ਗਿਆ, ਸਾਨੂੰ ਸਾਰਾ ਪਤਾ ਹੁੰਦਾ।
ਖੁਸ਼ ਕਰਕੇ ਬੱਕਰੀ ਲਾਉ ਅਗਲੇ ਨੂੰ, ਕੋਈ ਗੱਲ ਨਹੀਂ।
ਉੱਥੋਂ ਮੈਂ ਤਾਂ ਹੀ ਮੁੜ ਕੇ ਆਇਆ, ਮੈਂ ਕੱਚੀ ਨਾ ਛੱਡ, ਨੱਕਾ ਹੋਰ ਨਾ ਲਾ ਜੇ ਰਾਜੂ, ਪਾਣੀ ਤੈਂ ਕੱਢਤਾ ਖਾਲ। ਸਾਨੂੰ ਪਤਾ ਹੀ ਹੁੰਦਾ ਮੰਡੀ ਦੇ ਵਿੱਚ ਕੀ ਬਣਦਾ ਰੋਜ਼।
ਹੈਲੋ
ਠੀਕ ਆ।
ਹੈਲੋ ਹੈਲੋ, ਹਾਂਜੀ, ਹੈਲੋ।
ਸਾਈ ਵਾਲਾ ਤੁਹਾਡੇ ਲਵੇ
ਅੱਛਾ, ਦੇਖੀ ਉਹ ਬੱਚੇ ਕਿੰਨੀ ਨਿਗਾਹ ਰੱਖੀ ਥੱਲੇ।
ਚੌੜਾ ਜਿਹਾ ਕਰ ਲੂਗਾ ਵੀਡੀਓ, ਤਰਸੇਮ ਚੌੜੇ ਹੋ ਕੇ ਬਣਾਊਗਾ ਯਾਰ।
ਬੱਚਾ ਦਾ ਖੜਾ। ਹਾਂ, ਮਾੜੇ ਜਿਹਾ ਮਾੜੇ ਜਿਹਾ ਖੁੱਲੇ ਜਿਹੇ ਹੋ ਜਾਓ,
ਓਏ ਬੂਟੇ ਇੱਧਰ ਨੂੰ ਹੋਏ, ਮੱਟੀ ਚੌੜੇ ਹੋ ਗਏ, ਬੱਕਰੀ ਕੱਢਾਂਗੇ ਅਸੀਂ ਇੱਧਰ।
ਖੁੱਲੇ ਜਿਹੇ ਹੋ ਜਾਓ ਯਾਰ, ਟਾਈਟ ਆ ਬੱਕਰੀਆਂ।
ਮਾੜੇ ਜਿਹਾ ਮਗਰ ਨੂੰ ਹੋ ਜਾਓ, ਉਹ ਮਗਰ ਨੂੰ ਹੋ ਜਾਓ ਮਾੜੇ ਜਿਹਾ।
ਮਾੜੇ ਜਿਹਾ ਹੋ ਜੀ ਵੀਰੇ,
ਵੀਰੇ ਖੜ ਜਾਓ 2 ਮਿੰਟ ਯਾਰ, ਚੌੜੀ ਕਰ ਲਓ ਖਾੜਾ, ਬੱਕਰੀ ਇੱਧਰ ਕਰਾਂਗੇ ਵੀਡੀਓ ਦੁਬਾਰਾ।
ਆ ਸਾਈਕਲ ਮਾੜੇ ਜਿਹਾ।
ਇੱਧਰ ਕੱਢ ਬਾਬਲੀ।
ਬੱਕਰੀ ਦਿਖਾ ਦੇ, ਦੇਖੀ ਬੱਚਾ।
ਹਾਂ ਵੀਰੋ, ਧੰਨਵਾਦ, ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਮਾਈ ਦੇ ਮੇਲੇ ਤੇ ਹੈਡੋਂ, ਜਿਹਨੂੰ ਕਿ ਬਹੁਤ ਜੱਦੀ ਪੁਰਸ਼ੀ ਪੁਰਾਣਾ ਮੇਲਾ ਕਹਿੰਦੇ ਨੇ, ਬਜ਼ੁਰਗਾਂ ਤੋਂ ਲੱਗਿਆ ਹੋਇਆ ਮੇਲਾ। ਤੇ ਅੱਜ ਇੱਥੇ ਪਹੁੰਚੇ ਨੇ ਸਾਡੇ ਓਨਰ ਡਾਕਟਰ ਬਲਵਿੰਦਰ ਮਾਨ ਜੀ, ਜਿਹੜੇ ਕਿ ਆਪਣੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਮੰਡੀ ਲਵਾ ਰਹੇ ਨੇ। ਹਰ ਵੀਰਵਾਰ ਦੀ ਤਰ੍ਹਾਂ ਹਰ ਵੀਰਵਾਰ ਮੰਡੀ ਲੱਗਦੀ ਹੈ। ਅਸੀਂ ਜੀ ਆਇਆਂ ਆਖਦੇ ਹਾਂ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਕਿ ਅੱਜ ਮੇਲੇ ਦੀ ਰੌਣਕ ਬਣਾਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੜੀਆਂ ਝੜੀਆਂ ਤੋੜਤੀਆਂ ਅੜੀ ਝੜੀ ਦੇ ਵਿੱਚ ਅੱਜ ਡਾਕਟਰ ਬਲਵਿੰਦਰ ਮਾਨ ਜੀ ਨੇ ਬਹੁਤ ਤੇਜ਼ ਬੱਕਰੀ ਲਈ ਹੈ, ਜਿਹਨੂੰ ਕਿ ਬੱਕਰੀ ਕਹਿੰਦੇ ਨੇ। ਬਹੁਤ ਵਧੀਆ ਡੱਬੀ ਬੱਕਰੀ ਹੈ, ਸਿੰਗੀ ਸੁੰਗੀ ਦੀ ਬਹੁਤ ਸੋਹਣੀ ਹੈ, ਪਾਕਿਸਤਾਨੀ ਮੱਥਾ ਹੈ, ਬੱਕਰੀ ਬਹੁਤ ਚੰਗੀ ਹੈ। ਬਾਕੀ ਮੇਰਾ ਖਿਆਲ ਬਾਬਰੀ ਇਹ ਗੱਭਣ ਵੀ ਹੈ, ਖਾਲੀ ਬੱਕਰੀ ਲਈ ਹੈ।
ਨਹੀਂ, ਗੱਭਣ ਨਹੀਂ, ਖਾਲੀ।
ਅੜੀ ਝੜੀ ਤੇ ਅੱਜ ਇਹ ਪੂਰੇ 47,000 ਦੀ ਬੱਕਰੀ ਖਰੀਦੀ ਗਈ ਹੈ। ਹੈਡੋਂ ਮੇਲੇ ਦੇ ਵਿੱਚ ਸਿਰ ਕੱਢਵਾਂ ਮੁੱਲ ਲਾਇਆ, ਰਿਕਾਰਡ ਤੋੜ ਕੇ ਮੁੱਲ ਲਾਇਆ, ਜਿਹੜੀ ਕਿ ਬਲਵਿੰਦਰ ਮਾਨ ਜੀ ਦੇ ਫਾਰਮ ਦੇ ਉੱਤੇ ਜਾਊਗੀ। ਜਾ ਕੇ ਫਾਰਮ ਤੇ ਇਹਨਾਂ ਨੇ ਵੇਚਣੀ ਨਹੀਂ, ਇਹ ਬਰੀਡ ਦੇ ਲਈ ਲਈ ਹੈ ਬੱਕਰੀ। ਬਹੁਤ ਚੰਗੀ ਕੁਆਲਿਟੀ ਦੀ ਬੱਕਰੀ ਹੈ, ਵਧੀਆ ਬੱਕਰੀ ਹੈ। ਕਿਉਂ ਡਾਕਟਰ ਸਾਹਿਬ, ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਚੰਗੀ ਬੱਕਰੀ ਆ, ਪੂਰੀ ਵਧੀਆ।
ਇਹ ਪਹਿਲਣਾ ਬਾਈ।
ਹਾਂਜੀ।
ਬਾਕੀ ਅਸੀਂ ਨਿਸ਼ਾਨ ਦਾ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡੀ ਗੱਲ ਤੇ ਫੁੱਲ ਚਾੜੇ, ਮੇਰੇ ਮੁੱਲ ਤੋਂ ਵੀ ਮੁੱਲ ਉੱਤੇ ਲਾ ਕੇ ਐਨ ਥਾਪੀ ਮਾਰ ਕੇ ਬੱਕਰੀ ਖਰੀਦੀ ਹੈ। ਕਹਿੰਦਾ ਜਾ ਪੂਰੀ ਦੇ ਰਾਜੂ, ਘਬਰਾ ਨਾ।
ਮੂੰਹੋਂ ਮੰਗਵੇਂ ਦਿੱਤੇ।
ਮੂੰਹੋਂ ਮੰਗਵੇਂ ਰੁਪਈਏ ਹੈਡੋ ਮੇਲੇ ਦੇ ਵਿੱਚ ਅੱਜ ਝੰਡੀ ਕਰਾ ਕੇ ਗਏ ਨੇ ਸਾਡੇ ਯੋਗ ਬਲਵਿੰਦਰ ਮਾਨ ਜੀ ਡਾਕਟਰ ਸਾਹਿਬ, ਜਿਨ੍ਹਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।